ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਵੀਰੋ? ਠੀਕ ਠਾਕ ਹੋ ਸਾਰੇ ਵੀਰ? ਅੱਛਾ ਜੀ, ਕਰਾ ਦਈਏ ਉਸਤਾਦ ਜੀ ਬਾਈ ਬਿੰਦਰ ਪੂਹਲਾ ਜੀ, ਉਹਨਾਂ ਦੇ ਜਾਨਵਰਾਂ ਦਾ ਸ਼ੌਂਕ ਬਾਈ ਕਰੋ ਬਾਈ। ਬਦਾਮ ਸਿਰਾ ਇਹ ਨਾਰਾ ਬਾਈ, ਕਾਲੀ ਕੋਇਲ ਮਦੀਨ ਆ ਬਾਈ। ਇਹ ਇਹ ਬਾਈ ਬਿੰਦਰ ਵਾਲੇ ਕਬੂਤਰਾਂ ਚੋਂ ਆ ਬਾਈ, ਠੀਕ ਹੈ। ਇੱਕ ਬਾਈ ਜੀ ਇਹ ਹੁੰਦਾ ਨਾ, ਇੱਕ ਆਪਾਂ ਰੰਗ ਦੇਖ ਕੇ ਨਹੀਂ ਕਹਿ ਦਈਦਾ ਬਾਈ ਬਿੰਦਰ ਵਾਲੇ ਆ, ਠੀਕ ਹੈ। ਬਾਈ ਦੇ ਨਾਲ ਰਹੇ ਆ ਬਾਈ, ਠੀਕ ਹੈ ਨਾ, ਬਾਈ ਦੇ ਨਾਲ ਰਹੇ ਆ। ਤੇ ਬਾਈ ਗੋਲੇ ਦਾ ਕਰਕੇ ਪਹਿਲਾਂ ਬਾਈ ਗੋਲਾ ਤੇ ਬਾਈ ਉਹ ਗੋਲੇ ਦਾ ਬਾਈ ਦਾ ਕਰਕੇ ਬਾਈ ਦੇ ਨਾਲ ਬਾਜ਼ੀਆਂ ਤੇ ਵੀ ਬਾਈ ਜਾਂਦੇ ਰਹੇ ਆ। ਤੇ ਚਲੋ ਅੱਜ ਬਾਈ ਹੈ ਨਹੀਂਗਾ ਬਾਈ ਦੁਨੀਆ ਤੇ, ਠੀਕ ਹੈ। ਤੇ ਬਾਈ ਦੇ ਘਰੋਂ ਬਾਈ ਡਾਇਰੈਕਟ ਆਏ ਹੋਏ ਕਬੂਤਰ ਵੀ ਬੈਠੇ ਨੇ ਆਪਣੇ ਕੋਲੇ, ਠੀਕ ਹੈ ਨਾ। ਗਵਾਹ ਬਾਈ ਦਾ ਦੋਹਤਾ ਹੈ, ਠੀਕ ਹੈ। ਤੇ ਅਸੀਂ ਬਾਈ ਦੇ ਘਰ ਇਹਨਾਂ ਨੂੰ ਮਾਸੂ ਕਹਿੰਦੇ ਹੁੰਦੇ ਸੀ, ਉਹ ਗਵਾਹ ਬਾਈ ਅੱਜ ਬੈਠੀ ਆ ਵਿਚਾਰੀ, ਉਹ ਤਾਂ ਹੈਗੀ ਆ, ਠੀਕ ਹੈ। ਉਹ ਗਵਾਹ ਇਹ ਨਹੀਂ ਆਪਾਂ ਰੰਗ ਦੇਖ ਕੇ ਕਹਿ ਦਈਦਾ ਬਾਈ ਬਿੰਦਰ ਵਾਲੇ ਆ, ਐਂ ਆ ਬਾਈ, ਠੀਕ ਹੈ ਬਾਈ। ਜੇ ਹੈਗੇ ਆ ਤਾਂ ਨਾ ਤਾਂ ਬੋਲੀਦਾ ਵੀ ਬਾਈ ਆਹ ਬਿੰਦਰ ਵਾਲੇ ਆ, ਠੀਕ ਹੈ। ਬਾਈ ਦੇ ਘਰੋਂ ਡਾਇਰੈਕਟ ਆਏ ਹੋਏ ਕਬੂਤਰ ਬੈਠੇ ਨਾ। ਤੇ ਬਾਈ ਦਾ ਬੇਟਾ ਵੀ ਕਿੰਦਰੀ ਵੀ ਉਦੋਂ ਜਿਉਂਦਾ ਹੁੰਦਾ ਸੀ, ਠੀਕ ਹੈ। ਤੇ ਇਹ ਜੋੜਾ ਬਾਈ ਲਾਇਆ ਆਪਾਂ ਬਾਈ ਬਿੰਦਰ ਵਾਲਿਆਂ ਚੋਂ, ਇਹ ਉਹ ਕਬੂਤਰ ਆ ਬਾਈ, ਠੀਕ ਹੈ। ਤੇ ਆਪਾਂ ਤੁਹਾਨੂੰ ਵੱਡਿਆਂ ਦਾ ਸ਼ੌਂਕ ਵੀ ਕਰਾਵਾਂਗੇ ਉਹਨਾਂ ਦਾ, ਜਿਹੜੇ ਬਾਈ ਤੋਂ ਡਾਇਰੈਕਟ ਆਏ ਹੋਏ ਵੀ ਕਬੂਤਰ ਬੈਠੇ ਸੀ ਆਪਣੇ ਕੋਲੇ, ਠੀਕ ਹੈ ਬਾਈ। ਕਰੋ ਸ਼ੌਂਕ ਇਹਦਾ। ਇਹ ਜੋੜਾ ਲਾਇਆ ਬਾਈ, ਕੋਇਲ ਮਦੀਨ ਆ ਬਾਈ ਕਾਲੀ ਤੇ ਬਦਾਮ ਸਿਰਾ ਨਾਰਾ ਬਾਈ। ਇਹ ਵੱਡੇ ਆਪਣੇ ਜੋੜੇ ਦਾ ਬਾਈ, ਜਿਹੜੇ ਜੋੜੇ ਬੈਠੇ ਆ ਉਹਨਾਂ ਦੇ ਹੀ ਆ ਇਹ। ਤੇ ਕਿਵੇਂ ਲੱਗੇ ਜਰੂਰ ਦੱਸਿਓ ਮੇਰਾ ਭਰਾ, ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ। ਲਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਮੇਰਾ ਵੀਰ। ਜਿਹੜੇ ਵੀਰ ਵੀਡੀਓ ਦੇਖ ਰਹੇ ਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਬਾਈ, ਸ਼ੇਅਰ ਕਰ ਦਿਓ ਜੇ ਵੀਡੀਓ ਚੰਗੀ ਲੱਗੀ ਤਾਂ। ਤਾਂ ਵੀਡੀਓ ਸਾਰੀ ਦੇਖੋ, ਸਕਿਪ ਨਾ ਕਰਿਓ। ਤੇ ਜਿਹੜੇ ਵੀ ਵੀਰ ਆਪਣੇ ਨਾਲ ਜੁੜਿਆ, ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ, ਦਿਲੋਂ ਧੰਨਵਾਦ ਕਰਦੇ ਆ ਬਾਈ, ਸਪੋਰਟ ਕਰਦੇ ਆ ਵੀਰ। ਲਓ ਜੀ, ਆ ਹੁਣ ਜੇ ਬਾਈ ਲਾਤੇ ਜੋੜੇ ਯਾਰ, ਪੰਜ ਸੱਤ ਜੋੜੇ ਲਾਏ ਨੇਗੇ। ਤੇ ਕਿਸੇ ਨੇ ਬੱਚੇ ਮੰਗੇ ਸੀ ਇਹਨਾਂ ਦੇ, ਜਿਹੜੇ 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 ਬੱਚੇ ਮੰਗੇ ਸੀ ਉਹ ਆਪਾਂ ਜੋੜੇ ਲਾਤੇ ਦੁਬਾਰਾ। ਇਹ ਨਵਾਂ ਹੀ ਜੋੜਾ ਲਾਇਆ। ਇਹ ਬਲੱਡ ਬਲੱਡ ਲਾਈਨ ਇੱਕੋ ਹੀ ਆ ਬਾਈ, ਇਹ ਇੱਕੋ ਹੀ ਬਲੱਡ ਲਾਈਨ ਦੇ ਆ ਤਾਂ। ਤੇ ਇੱਕ ਆਪਾਂ ਪੁੰਨੂ ਵਾਲੀ ਮਦੀਨ ਤੇ ਬਾਈ ਬਿੰਦਰ ਵਾਲੇ ਕਬੂਤਰਾਂ ਚ ਉਹ ਲਾਇਆ ਗਾ।
ਤੇ ਇੱਕ ਜੋੜਾ ਗੁਰਦੇਵ ਵਾਲਾ ਲਾਇਆ ਬਾਈ, ਪਿਓਰ ਹੀ ਲਾਤਾ ਉਹ ਵੀ, ਰਾਜਨ ਵਾਲੇ ਲਾਤੇ ਬਾਈ। ਤੇ ਮੀਰਾਬ ਲੱਗੇ ਵੇ ਆ ਬਾਈ, ਮੀਰਾਬ ਤੇ ਮਿੱਸੇ ਵੀ ਲੱਗੇ ਵੇ ਆ। ਤੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ, ਸ਼ੇਅਰ, ਲਾਈਕ ਕਰ ਦਿਓ ਮੇਰਾ ਭਰਾ, ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਚਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।